ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਅੱਜ ਜਿਹੜੀ ਆਪਾਂ ਇੱਕ ਟੌਪਿਕ ਤੇ ਮੈਂ ਵੀਡੀਓ ਬਣਾਉਣ ਲੱਗਿਆ ਹੈਗਾ, ਉਹ ਹੈਗੀ ਆ ਰਿਪੀਟ ਬਰੀਡਿੰਗ ਤੇ, ਜਿਹਦੀ ਸਭ ਤੋਂ ਜ਼ਿਆਦਾ ਮੈਸੇਜ ਹੈ, ਸਭ ਤੋਂ ਵੱਡੀ ਸਮੱਸਿਆ ਹੈਗੀ ਆ। ਉਹਦੇ ਵਿੱਚ ਕੀ ਮੇਨ ਦਿੱਕਤ ਆਉਂਦੀ ਆ ਫਾਰਮਰ ਨੂੰ ਕਿ ਪਸ਼ੂ ਦੇ ਟੀਕਾ ਭਰਾ ਲਿਆ, ਉਸ ਤੋਂ ਬਾਅਦ ਕਈ ਵਾਰੀ ਕੀ ਹੁੰਦਾ, ਪਸ਼ੂ ਹੀਟ 'ਚ ਆਉਂਦਾ ਹੀ ਨਹੀਂ, ਤਾਂ ਫਾਰਮਰ ਨੂੰ ਇਹ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਜਿਹੜਾ ਸਾਡਾ ਪਸ਼ੂ ਆ ਉਹ ਗੱਭਣ ਰਹਿ ਗਿਆ ਕਿ ਨਹੀਂ ਰਹਿ ਗਿਆ। ਕਈ ਵਾਰੀ ਉਹਨੂੰ ਦੋ ਮਹੀਨਿਆਂ ਬਾਅਦ ਜਾਂ ਤਿੰਨ ਮਹੀਨਿਆਂ ਬਾਅਦ ਹੀ ਜੋ ਡਾਕਟਰ ਚੈੱਕ ਕਰਦਾ, ਉਦੋਂ ਹੀ ਕਲੀਅਰ ਹੁੰਦਾ ਹੈਗਾ। ਉਦੋਂ ਤੇ ਕਈ ਵਾਰੀ ਕੀ ਹੁੰਦਾ ਹੈਗਾ ਵੀ ਜਿਵੇਂ ਮੌਸਮ ਗਰਮੀ ਦਾ ਆ ਜਾਂਦਾ ਹੈਗਾ, ਫਿਰ ਗਾਵਾਂ ਨੂੰ ਪ੍ਰੈਗਨੈਂਟ ਕਰਾਉਣ 'ਚ ਬੜੀ ਦਿੱਕਤ ਆਉਂਦੀ ਹੈ। ਤਾਂ ਅੱਜ ਜਿਹੜੀ ਆਪਾਂ ਇੱਕ ਕਿੱਟ ਜਿਹੜੀ ਲੈ ਕੇ ਆਏ ਆ, ਇਹ ਅਲੱਗ-ਅਲੱਗ ਕੰਪਨੀਆਂ ਦੀ ਅਲੱਗ-ਅਲੱਗ ਜਗ੍ਹਾ ਤੋਂ ਮਿਲ ਜਾਂਦੀ ਹੈ। ਇਹਦੀ ਤਿੰਨ ਸੌ ਰੁਪਈਆ ਕੀਮਤ ਹੁੰਦੀ ਹੈ। ਇਹ ਅਠਾਈ ਤੋਂ ਤੀਹ ਦਿਨਾਂ ਦੇ ਵਿੱਚ ਜਿਹੜਾ ਹੈਗਾ ਟੈਸਟ ਕਰ ਦਿੰਦੀ ਆ ਆਪਣਾ ਪਸ਼ੂ ਵੀ ਇਹ ਕਨਫਰਮ ਆ ਕਿ ਨਹੀਂ। ਇਹਦੀ ਐਕੂਰੇਸੀ ਜਿਹੜੀ ਅੱਸੀ ਪਚਾਸੀ ਪਰਸੈਂਟ ਵਾਂਗੂ ਸਹੀ ਹੁੰਦੀ ਹੈ। ਇਹਦੇ ਨਾਲ ਫਾਇਦਾ ਇਹ ਹੋ ਜਾਂਦਾ ਕਿ ਜੋ ਅਠਾਈ ਤੀਹ ਦਿਨਾਂ ਬਾਅਦ ਆਪਾਂ ਚੈੱਕ ਕਰਦੇ ਆ ਤਾਂ ਇਹ ਕਲੀਅਰ ਕਰ ਦਿੰਦੀ ਹੈ ਵੀ ਇਹ ਪਸ਼ੂ ਆਪਣਾ ਗੱਭਣ ਰਹਿ ਗਿਆ ਕਿ ਨਹੀਂ ਰਹਿ ਗਿਆ, ਜਾਂ ਇਹਦਾ ਆਪਾਂ ਕੋਈ ਟਰੀਟਮੈਂਟ ਕਰਕੇ ਇਹਨੂੰ ਕੋਈ ਕਰਗੇ। ਦੂਜਾ ਇਹਦਾ ਫਾਇਦਾ, ਜਦੋਂ ਆਪਾਂ ਕੋਈ ਪਸ਼ੂ ਜਿਹੜਾ ਭਰਾ ਖਰੀਦ ਕੇ ਲਿਆਉਂਦਾ, ਜਿਵੇਂ ਕੋਈ ਵੱਛੀ ਆ ਜਾਂ ਕੋਈ ਗਾਂ ਲੈਂਦਾ ਹੈਗਾ, ਤੇ ਉਹ ਅਗਲਾ ਕਹਿੰਦਾ ਜੀ ਸਾਡੇ ਟੀਕਾ ਭਰਾਈ ਨੂੰ ਮਹੀਨਾ ਹੋ ਗਿਆ, ਪੈਂਤੀ ਦਿਨ ਹੋ ਗਏ, ਤੇ ਉਹ ਡਾਕਟਰ ਆ ਜਿਹੜੇ ਹੱਥ ਨਾਲ ਵੀ ਨਹੀਂ ਚੈੱਕ ਕਰ ਸਕਦੇ ਹੁੰਦੇ ਨੂੰ ਕਈ ਵਾਰੀ। ਤਾਂ ਉਦੋਂ ਤੁਸੀਂ ਇਹ ਕਿੱਟ ਦੇ ਨਾਲ ਤੁਸੀਂ ਲੈ ਜਾਓ। ਜਿਵੇਂ ਹੁਣ ਮੰਨ ਲਓ ਕਿਸੇ ਨੇ ਤੀਹ ਹਜ਼ਾਰ, ਪੈਂਤੀ ਹਜ਼ਾਰ, ਪੱਚੀ ਹਜ਼ਾਰ ਵੱਛੀ ਤੇ ਲਾਉਣਾ ਜਾਂ ਗਾਂ ਤੇ ਲੱਖ ਰੁਪਈਆ ਲਾਉਣਾ, ਤਾਂ ਤਿੰਨ ਸੌ ਰੁਪਈਏ ਦੀ ਇਹ ਕਿੱਟ ਆਉਂਦੀ, ਤੁਸੀਂ ਨਾਲ ਲੈ ਜਾਓ। ਇਹ ਤੁਸੀਂ ਜਦੋਂ ਟੈਸਟ ਕਰੋਗੇ ਤੁਹਾਨੂੰ ਦੱਸ ਦੂਗੀ ਵੀ ਪੋਜ਼ੀਟਿਵ ਆ ਕਿ ਕਿਵੇਂ ਆ। ਇਹਦੀ ਐਕੂਰੇਸੀ ਤਾਂ ਜ਼ਰੂਰ ਅੱਸੀ ਪਚਾਸੀ ਪਰਸੈਂਟ ਆ, ਪਰ ਤੁਹਾਨੂੰ ਹਿੰਟ ਫੇਰ ਵੀ ਮਿਲ ਜਾਂਦਾ ਗਾ ਵੀ ਕਿੰਨਾ ਕੁ ਕਲੀਅਰ ਆ। ਜੇ ਤੀਹ ਚਾਲੀ ਦਿਨਾਂ ਤੇ ਆਪਾਂ ਡਾਕਟਰ ਨੂੰ ਚੈੱਕ ਕਰਾਉਣੀ ਹੋਵੇ ਤਾਂ ਤਾਂ ਬਿਲਕੁਲ ਵੀ ਨਹੀਂ ਹੁੰਦੀ। ਚਲੋ ਇਹ ਆਪਾਂ ਨੂੰ ਆਈਡੀਆ ਜ਼ਰੂਰ ਦੇ ਦਿੰਦੀ ਹੈਗੀ ਆ। ਤੇ ਇਹਦੀ ਟੈਸਟਿੰਗ ਕਿਵੇਂ ਕਰਨੀ ਆ, ਉਹ ਆਪਾਂ ਤੁਹਾਨੂੰ ਆਪਣੇ ਇੱਕ ਪਸ਼ੂ ਤੇ ਅੱਜ ਟਰਾਇਲ। ਕਿਸਾਨ ਵੀਰੋ, ਜਿਹੜੀ ਆਪਣੀ ਕਿੱਟ ਹੈ ਇਹ ਬੰਦ ਆ, ਇਹਨੂੰ ਆਪਾਂ ਓਪਨ ਕਰਦੇ ਆ, ਤੁਹਾਨੂੰ ਦਿਖਾਉਣਾ ਇਹਦੇ ਚੋਂ ਕੀ ਕੁਛ ਨਿਕਲਦਾ ਹੈਗਾ। ਇਹ ਸਿਰੰਜ ਕੰਪਨੀ ਨਾਲ ਹੀ ਦਿੰਦੀ ਹੈ, ਸਿਰੰਜ ਤੇ ਸੂਈ ਸੈਂਪਲ ਕਲੈਕਟ ਕਰਨ ਵਾਸਤੇ। ਨਾਲ ਇਹਦੇ ਸੋਲਿਊਸ਼ਨ ਆ ਗਿਆ ਜਿਹੜਾ ਆਪਾਂ ਇਹਦੇ ਵਿੱਚ ਕਿੱਟ ਦੇ ਵਿੱਚ ਪਾਉਣਾ ਹੈਗਾ। ਇਹ ਦੋਸਤੋ ਕਿੱਟ ਆ ਗਈ ਜਿਹਦੇ ਉੱਤੇ ਆਪਾਂ ਬਲੱਡ ਤੇ ਸੋਲਿਊਸ਼ਨ ਪਾਵਾਂਗੇ, ਜਿਹੜੀ ਆਪਾਂ ਨੂੰ ਟੈਸਟ ਕਰਕੇ ਤੇ ਇਹਦੇ 'ਚ ਰਿਜ਼ਲਟ ਇਹਦੇ ਵਿੱਚ ਸ਼ੋਅ ਕਰੂਗਾ। ਇਹ ਪੰਦਰਾਂ ਤੋਂ ਵੀਹ ਮਿੰਟ ਲੈਂਦੀ ਹੈ ਰਿਜ਼ਲਟ ਦੇਣ ਤੇ। ਪਹਿਲਾਂ ਆਪਾਂ ਬਲੱਡ ਕਲੈਕਟ ਕਰਾਂਗੇ। ਦੋਸਤੋ, ਅੱਜ ਆਪਾਂ ਸੁਬਾਹ ਇਹਦਾ ਟੈਸਟ ਕੀਤਾ ਸੀਗਾ, ਇਹ ਆਪਣੀ ਹੈਗੀ ਜਿਹੜੀ ਗੱਭਣ ਨਿਕਲੀ ਆ। ਅੱਜ ਆਪਾਂ ਇੱਕੋ ਜਰਸੀ ਨੂੰ ਟੈਸਟ ਕਰਾਂਗੇ, ਉਹਨੇ ਬੱਤੀ ਦਿਨ ਹੋ ਗਏ ਆਪਾਂ ਏ ਆਈ ਕੀਤੀ ਨੂੰ। ਅੱਜ ਆਪਾਂ ਉਹਨੂੰ ਚੈੱਕ ਕਰਦੇ ਹਾਂ ਵੀ ਉਹ ਕਿਵੇਂ, ਕਿਉਂਕਿ ਉਦੋਂ ਬਾਅਦ ਉਹਨੇ ਕੋਈ ਹੀਟ ਨਹੀਂ ਕੱਢੀ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਕਈ ਵਾਰੀ ਪਸ਼ੂ ਛੇ ਛੇ ਮਹੀਨੇ, ਪੰਜ ਪੰਜ ਮਹੀਨੇ ਦੱਬਾ ਕੱਢ ਜਾਂਦਾ, ਅਗਲਾ ਕਹਿੰਦਾ ਹੈਗਾ, ਤਾਂ ਉਹਦੇ ਵਿੱਚ ਬਚਾਉਣ ਵਾਸਤੇ ਉਹਨੂੰ ਸਭ ਤੋਂ ਵਧੀਆ ਚੀਜ਼ ਇਹ ਆ, ਏ ਆਈ ਤੋਂ ਅਠਾਈ ਤੋਂ ਤੀਹ ਦਿਨਾਂ, ਬੱਤੀਆਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਟੈਸਟ ਕਰ ਲਓ। ਜੇ ਤੇ ਉਹ ਪੋਜ਼ੀਟਿਵ ਆਉਂਦੀ ਆ, ਗੱਭਣ ਆ, ਤੇ ਠੀਕ ਆ, ਨਹੀਂ ਫਿਰ ਆਪਾਂ ਅਗਲਾ ਟਰੀਟਮੈਂਟ ਕਰਾਂਗੇ। ਆਪਾਂ ਤਾਂ ਬਲੱਡ ਸੈਂਪਲ ਆਪਾਂ ਕਲੈਕਟ ਕਰਦੇ ਹਾਂ, ਆ ਜਾਓ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਚੈੱਕ ਕਰਕੇ ਵੀ ਦੇਖਾਂਗੇ।
ਦੋਸਤੋ, ਬਲੱਡ ਸੈਂਪਲ ਆਪਾਂ ਲੈ ਲਿਆ, ਆਜੋ ਆਪਾਂ ਹੁਣ ਕਿੱਟ 'ਚ ਪਾ ਕੇ ਟੈਸਟ ਕਰਦੇ ਹਾਂ। ਦੋਸਤੋ, ਬਲੱਡ ਦੇ ਆਪਾਂ ਨੂੰ ਸਿਰਫ ਤਿੰਨ ਕੁ ਡ੍ਰੌਪਸ ਹੀ ਚਾਹੀਦੀਆਂ ਹੁੰਦੀਆਂ ਗਾ। ਇਹ ਜਿਹੜਾ ਆਪਾਂ ਬਲੱਡ ਲਿਆ ਇਹ ਜ਼ਿਆਦਾ ਹੀ ਹੈ, ਕਿਉਂਕਿ ਆਪਾਂ ਜਦੋਂ ਤੋਂ ਆਪਾਂ ਕਲੈਕਟ ਕਰਦੇ ਹਾਂ ਫਿਰ ਉਦੋਂ ਮਾੜਾ ਮੋਟਾ ਵੱਧ ਘੱਟ ਨਿਕਲ ਜਾਂਦਾ। ਚਲੋ ਪਸ਼ੂ ਨੂੰ ਇੰਨੇ ਕੁ ਨਾਲ ਹੁੰਦਾ ਤਾਂ ਕੋਈ ਚੱਕਰ ਨਹੀਂਗਾ। ਤਿੰਨ ਬੂੰਦਾਂ ਆਪਾਂ ਇਹਦੇ ਵਿੱਚ ਪਾਉਣੀਆਂ ਹੈਗੀਆਂ। ਨਾਲ ਆਪਾਂ ਇਹਦੇ ਇਹ ਸੋਲਿਊਸ਼ਨ ਪਾਵਾਂਗੇ। ਇਹ ਡਰੋਪਰ ਆ ਦੋਸਤੋ, ਇਹਦੇ ਨਾਲ ਆਪਾਂ ਜਿਹੜੀਆਂ ਡਰੋਪਸ ਆ ਇਹਦੇ ਨਾਲ ਭਰਨੀਆਂ ਹੈਗੀਆਂ। ਇਹ 'ਚ ਤਿੰਨ ਹੀ ਬੂੰਦਾਂ ਪਾਉਣੀਆਂ ਆਪਾਂ, ਇੱਕ, ਦੋ, ਤਿੰਨ। ਜਦੋਂ ਤੁਸੀਂ ਸੈਂਪਲ ਲੈਣਾ ਹੈਗਾ ਇਹ ਨਾੜ ਚੋਂ ਲੈਣਾ ਹੈਗਾ। ਇਹ ਪੂਛ ਥੱਲਿਓਂ ਵੀ ਕਈ ਲੈ ਲੈਂਦੇ ਉੱਥੋਂ ਸੌਖਾ, ਜਿਹੜੇ ਭਰਾ ਨੂੰ ਲੈਣਾ ਉੱਥੋਂ ਸੌਖਾ ਪੈਂਦਾ, ਉੱਥੋਂ ਸੌਖਾ ਲੈ ਸਕਦਾ ਹੈਗਾ। ਇਹ ਵੈਸੇ ਮਾਹਰ ਜਿਹੜਾ ਤੁਹਾਡਾ ਕੋਈ ਡਾਕਟਰ ਆ ਉਹਦੇ ਦੁਆਰਾ ਹੀ ਲਿਆ ਜਾਵੇ ਤਾਂ ਜ਼ਿਆਦਾ ਵਧੀਆ ਗੱਲ ਆ, ਕਿਉਂਕਿ ਇਹ ਨਾੜ ਦੇ ਵਿੱਚੋਂ ਲੈਣਾ ਹੁੰਦਾ ਗਾ। ਜ਼ਿਆਦਾ ਵਾਰ ਪਸ਼ੂ 'ਤੇ ਸੂਈ ਲੱਗਦੀ ਫਿਰ ਪਸ਼ੂ ਸਟ੍ਰੈਸ ਲੈਂਦਾ ਹੈਗਾ। ਜਿਹੜਾ ਮਾਹਰ ਬੰਦਾ ਉਹ ਇੱਕ ਵਾਰੀ ਦੇ ਵਿੱਚ ਹੀ ਜਿਹੜੀ ਸੂਈ ਲਾ ਕੇ ਬਲੱਡ ਕਲੈਕਟ ਕਰ ਲੈਂਦਾ। ਦੋਸਤੋ, ਇਹ ਅੱਜ ਆਪਾਂ ਬਲੱਡ ਦੇ ਸੋਲਿਊਸ਼ਨ ਪਾਤਾ, ਇਹ ਫਿਰ ਪੰਦਰਾਂ ਮਿੰਟ ਲਊਗਾ। ਇਹਨੂੰ ਚੈੱਕ ਕਿਵੇਂ ਕਰਨਾ ਗਾ ਆਪਾਂ, ਉਹ ਕੰਪਨੀ ਨੇ ਜਿਹੜੀ ਹੈਗੀ ਕਿੱਟ ਆ ਇਹਦੇ ਉੱਤੇ ਹੀ ਆਪਣੇ ਰਿਜ਼ਲਟ ਦਿੱਤੇ ਹੋਏ ਆ। ਇਹਦੇ ਵਿੱਚ ਸੀ ਤੇ ਟੀ ਦੋਨੇ ਜੇ ਪੂਰੀਆਂ ਗੂੜ੍ਹੀਆਂ ਆਉਂਦੀਆਂ ਤਾਂ ਪ੍ਰੈਗਨੈਂਟ ਮੰਨਿਆ ਜਾਂਦਾ ਗਾ। ਜੇ ਸੀ ਗੂੜ੍ਹੀ ਹੋ ਗਈ, ਬੀ ਤੇ ਟੀ ਥੋੜ੍ਹੀਆਂ ਫਿੱਕੀਆਂ ਰਹਿ ਗਈਆਂ, ਤਾਂ ਫਿਰ ਇਹ ਹੈਗਾ ਵੀ ਇਹ ਫਿਫਟੀ ਫਿਫਟੀ ਹੈ, ਇਹ ਹੈਗੀ ਗੱਭਣ ਆ ਕਿ ਨਹੀਂ, ਇਹ ਦੋਵੇਂ ਪਾਸੇ ਜਾ ਸਕਦੀ ਹੈ। ਤੇ ਜੇ ਸੀ ਜ਼ਿਆਦਾ ਗੂੜ੍ਹੀ ਹੋ ਗਈ ਤੇ ਥੱਲੇ ਵਾਲੀਆਂ ਦੋਵੇਂ ਫਿੱਕੀਆਂ, ਦੋਵਾਂ 'ਚ ਜੇ ਟੀ ਆਉਂਦੀ ਵੀ ਨਹੀਂ, ਤਾਂ ਇਹਦਾ ਮਤਲਬ ਪਸ਼ੂ ਖਾਲੀ ਹੈ। ਜੇ ਇਕੱਲਾ ਟੀ ਜ਼ਿਆਦਾ ਆਪਣਾ ਬਰਾਈਟ ਆ ਗਿਆ, ਜਗਦਾ ਹੈਗਾ, ਬੀ ਥੋੜ੍ਹਾ ਫਿੱਕਾ ਹੈਗਾ, ਸੀ ਸ਼ੋਅ ਹੀ ਨਹੀਂ ਕੀਤਾ ਇਹਨੇ, ਤੇ ਇਹਦਾ ਮਤਲਬ ਹੈਗਾ ਜਿਹੜਾ ਕਿੱਟ ਨੇ ਰਿਜ਼ਲਟ ਸਹੀ ਨਹੀਂ ਦਿੱਤਾ, ਇਨਵੈਲਿਡ ਆ। ਦੋਸਤੋ, ਆਪਾਂ ਪੰਦਰਾਂ ਮਿੰਟ ਹੋ ਗਏ ਆ, ਪੰਦਰਾਂ ਮਿੰਟਾਂ ਬਾਅਦ ਆਪਾਂ ਰੀਸਟਾਰਟ ਕੀਤੀ ਹੈ ਵੀਡੀਓ। ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜੇ ਨੇ ਟੈਸਟ ਦਿੱਤਾ ਹੈਗਾ ਗਾ, ਰਿਜ਼ਲਟ ਦਿੱਤਾ ਹੈਗਾ, ਟੀ ਤੇ ਸੀ ਡਾਰਕ ਆ। ਜਿੱਦਾਂ ਆਪਾਂ ਨੂੰ ਕਿੱਟ ਦੇ ਵਿੱਚ ਉਹਨਾਂ ਨੇ ਕੰਪਨੀ ਨੇ ਦਿਖਾਇਆ ਹੈਗਾ, ਸੀ ਤੇ ਟੀ ਜੇ ਆ ਤਾਂ ਪ੍ਰੈਗਨੈਂਟ ਆ। ਇਹਦਾ ਮਤਲਬ ਆਪਣਾ ਜਿਹੜਾ ਹੈਗੀ ਆ ਜਰਸੀ ਵੱਛੀ ਆ, ਇਹ ਸ਼ੋਅ ਕਰਦੀ ਪਈ ਆ ਵੀ ਇਹ ਪ੍ਰੈਗਨੈਂਟ ਹੋ ਗਈ ਆ। ਇਹਦੇ ਨਾਲ ਆਪਾਂ ਨੂੰ ਇਹੀ ਫਾਇਦਾ, ਹੁਣ ਆਪਾਂ ਨੂੰ ਕਨਫਰਮ ਹੋ ਗਿਆ ਹੈਗਾ ਵੀ ਆਪਣੀ ਜਿਹੜੀ ਵੱਛੀ ਹੈਗੀ ਇਹ ਪ੍ਰੈਗਨੈਂਟ ਆ। ਹੁਣ ਆਪਾਂ ਨੂੰ ਜਿਹੜਾ ਕੋਈ ਇਹਨੂੰ ਮਤਲਬ ਟਰੀਟਮੈਂਟ ਕੋਈ ਆਪਾਂ ਕਰਨਾ ਸੀਗਾ, ਵੀ ਆਪਾਂ ਨੂੰ ਇਹ ਲੱਗਦਾ ਸੀਗਾ ਵੀ ਇਹ ਗੱਭਣ ਨਹੀਂ ਹੈਗੀ ਕਿ ਆਪਾਂ ਕੋਈ ਉਹਦੇ ਸਿੰਕਰੋ ਵਗੈਰਾ ਕਰਨੀ ਸੀ, ਉਹਦੀ ਆਪਾਂ ਨੂੰ ਹੁਣ ਲੋੜ ਨਹੀਂ ਹੈਗੀ ਗੀ। ਹੁਣ ਆਪਾਂ ਬੇਫਿਕਰ ਹੈਗੇ ਆ ਵੀ ਇਹ ਆਪਣੀ ਚੈੱਕ ਪਾਸ ਹੋ ਗਈ ਆ। ਦੋਸਤੋ, ਇਹ ਹੁਣ ਆਪਣਾ ਤਾਂ ਕਨਫਰਮ ਹੋ ਗਿਆ ਗਾ, ਪਰ ਇਸ ਦੇ ਬਾਵਜੂਦ ਵੀ ਹੁਣ ਆਪਾਂ ਤਿੰਨ ਮਹੀਨਿਆਂ ਤੇ ਜਾ ਕੇ ਡਾਕਟਰ ਤੋਂ ਵੀ ਇੱਕ ਵਾਰੀ ਚੈੱਕ ਕਰਾਵਾਂਗੇ, ਤਾਂ ਕਿ ਆਪਾਂ ਨੂੰ ਪੱਕਾ ਸ਼ੋਰ ਹੋ ਜੇ ਵੀ ਜਿਹੜਾ ਕਿੱਟ ਦਾ ਰਿਜ਼ਲਟ ਆ ਉਹ ਸਹੀ ਸੀ। ਤੇ ਦੂਜੀ ਗੱਲ ਆ, ਜਿਹੜਾ ਤੁਸੀਂ ਇਹ ਕਰਵਾਉਣੀ ਹੈਗੀ ਆ, ਇਹ ਤੁਸੀਂ ਜਿਹੜਾ ਟੈਸਟ ਕਰਵਾਉਣਾ ਇਹ ਡਾਕਟਰ ਤੋਂ ਹੀ ਕਰਵਾਉਣਾ, ਉਹਦੇ ਨਾਲ ਸੰਪਰਕ ਕਰ ਲੈਣਾ ਗਾ। ਕਿਹੜੀ ਕਿੱਟ ਉਹ ਵਰਤਦੇ ਆ ਜਾਂ ਰਿਕਮੈਂਡ ਕਰਦੇ ਆ, ਤੁਸੀਂ ਉਹ ਤੋਂ ਲੈ ਕੇ ਵਰਤ ਸਕਦੇ।
ਦੋਸਤੋ, ਛੋਟੀ ਜੀ ਇਹ ਚੀਜ਼ ਸੀ, ਇਸੇ ਕਰਕੇ ਆਪਾਂ ਚੈਨਲ ਬਣਾਇਆ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਹੈਗੀਆਂ ਦਿਖਾਉਂਦੇ ਰਹੀਏ, ਦੱਸਦੇ ਰਹੀਏ, ਤਾਂ ਕਿ ਵੱਡੇ ਨੁਕਸਾਨ ਤੋਂ ਬਚਿਆ ਜਾ ਸਕੇ। ਇਹ ਫਾਰਮਰਾਂ ਦੀ ਬਹੁਤ ਕੁਐਰੀ ਸੀ ਕਿ ਪੰਜ ਛੇ ਮਹੀਨਿਆਂ ਤੇ ਦੱਬਾ ਕੱਢ ਜਾਂਦੀ, ਤਿੰਨ ਮਹੀਨੇ ਦੱਬਾ ਕੱਢ ਜਾਂਦੀ ਆ, ਸਾਨੂੰ ਪਤਾ ਕਿਵੇਂ ਲੱਗੇ। ਉਹਦੇ ਲਈ ਆਪਾਂ ਇਹ ਜਿਹੜੇ ਕਿ ਤੁਹਾਨੂੰ ਵੀਡੀਓ ਬਣਾਈ ਆ। ਤਿੰਨ ਸੌ ਰੁਪਏ ਦੀ ਕਿੱਟ ਆ ਜਿਹੜੀ ਤੁਹਾਨੂੰ ਇੱਕ ਮਹੀਨੇ 'ਚ ਰਿਜ਼ਲਟ ਦੇ ਦਿੰਦੀ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ। ਇਹੋ ਜਿਹੀਆਂ ਵੀਡੀਓ ਹੋਰ ਵੀ ਅੱਗੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਵੀਡੀਓ ਦੇਖਣ ਲਈ ਧੰਨਵਾਦ।